ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਡੀ ਵੀਡੀਓ ਨੂੰ ਪਹਿਲ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਜਿਹੜੀਆਂ ਸਾਡੇ ਵਾਸਤੇ ਅਰਦਾਸਾਂ ਕਰਦੇ ਹੋ ਤੇ ਅਰਦਾਸਾਂ ਤੁਹਾਡੀਆਂ ਪ੍ਰਮਾਤਮਾ ਨੇ ਕਬੂਲ ਕੀਤੀਆਂ ਤੇ ਤੁਹਾਡੀਆਂ ਅਰਦਾਸਾਂ ਸਾਡੇ ਮਾਸੜ ਜੀ ਭਾਂਬਰੀ ਤੋਂ, ਬਾਪੂ ਜੀ ਸੌਰੀ, ਉਹਨਾਂ ਦਾ ਕੱਲ੍ਹ ਆਪਰੇਸ਼ਨ ਹੋਣਾ ਤਾਂ ਤਕਰੀਬਨ ਉਹਨਾਂ ਨੂੰ ਸਵੇ ਕੱਲ੍ਹ ਸ਼ਾਮ ਨੂੰ, ਸ਼ਾਮ ਦੇ ਟਾਈਮ ਉਹਨਾਂ ਦਾ ਆਪਰੇਸ਼ਨ ਹੋ ਗਿਆ ਜੀ। ਉਹ ਹੁਣ ਬਿਲਕੁਲ ਠੀਕ ਨੇ ਜੀ। ਤੇ ਕਹਿੰਦੇ ਨੇ ਹੁੰਦੇ ਵੀ ਅਰਦਾਸਾਂ ਦੇ ਵਿੱਚ ਇੰਨੀ ਕੁ ਸ਼ਕਤੀ ਆ ਵੀ ਜੇ ਆਪਾਂ ਸੱਚੇ ਮਨ ਦੇ ਨਾਲ ਅਰਦਾਸ ਕਰੀਏ ਨਾ ਤਾਂ ਉਹ ਕਬੂਲ ਹੁੰਦੀ ਜ਼ਰੂਰ ਆ, ਜੇ ਪਰ ਦਿਲੋਂ ਔਰ ਮਨੋਂ ਕੀਤੀ ਜਾਵੇ। ਤੇ ਤੁਸੀਂ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ, ਤੁਸੀਂ ਅਰਦਾਸਾਂ ਕੀਤੀਆਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਲਓ, ਚਰਨਜੀਤ ਕੌਰ ਤੇ ਮਨਿੰਦਰ ਵੀ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ ਤੇ ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਜਿੱਦਾਂ ਤੁਹਾਨੂੰ ਮਨਿੰਦਰ ਡੈਡੀ ਨੇ ਦੱਸਿਆ ਵੀ ਮਾਸੜ ਜੀ ਦਾ ਕੱਲ੍ਹ ਆਪਰੇਸ਼ਨ ਸੀ ਜੀ, ਜਿਹੜਾ ਦੂਜਾ ਟੈਸਟ ਕਰਾਇਆ ਤੇ ਕਾਲਾ ਪੀਲੀਆ ਉਹ ਹੈਗਾ ਸੀ ਉਹਨਾਂ ਨੂੰ, ਤੇ ਉਹਨਾਂ ਦਾ ਪੰਚਕੂਲੇ ਕੱਲ੍ਹ ਸਵੇਰੇ ਲੈ ਕੇ ਗਿਆ ਸੀ।
ਪਰ ਉਹਨਾਂ ਨੂੰ ਕੋਈ ਡਾਕਟਰ ਛੇਤੀ ਛੇਤੀ ਆਪਰੇਸ਼ਨ ਨੂੰ ਹੱਥ ਨਹੀਂ ਲਾ ਪਾਉਂਦਾ ਕਾਲੇ ਪੀਲੀਏ ਕਰਕੇ।
ਹਾਂ, ਉੱਥੇ ਉਹਨਾਂ ਨੂੰ ਦੱਸਿਆ ਵੀ ਸੀ ਪਹਿਲਾਂ ਵੀ ਜੇ ਉਹ ਲੋੜ ਹੋਈ ਤਾਂ ਉਰੇ ਆਪਰੇਸ਼ਨ ਕਰਾ ਲਿਓ। ਤੇ ਉਹ ਕੱਲ੍ਹ ਸਵੇਰੇ ਗਏ, ਕੱਲ੍ਹ ਪੰਜ ਕੁ ਵਜੇ ਕੱਢੇ ਨੇ ਉਹ। ਤੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਨਾਲ ਬਿਲਕੁਲ ਠੀਕ ਆ। ਪਰਮਾਤਮਾ ਸਭ ਦੇ ਮਾਂ ਬਾਪ ਨੂੰ ਐਦਾਂ ਹੀ ਠੀਕ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਉਹਦੇ ਨਾਲੇ ਦਰ ਖੁੱਲ੍ਹਾ ਹੈ ਮਾਸੜ ਜੀ ਨਾਲੇ ਭਾਂਬਰੀ।
ਸਿਆਣਾ ਚਲੋ ਐਂ ਤਾਂ ਸਾਡੀ ਦੀ ਭੈਣ ਵੀ ਇੱਕ ਘਰ, ਪਰ ਲੇਕਿਨ ਸਿਆਣੇ ਦਾ ਘਰ ਹੋਣਾ ਬਹੁਤ ਜ਼ਰੂਰੀ ਆ।
ਸਹੀ ਗੱਲ ਆ। ਜੇ ਹੁਣ ਮਾਸੜ ਜੀ ਬੈਠੇ ਤਾਂ ਉਹਨਾਂ ਦੇ ਸਿਰ ਤੇ ਭੈਣ ਬੈਠੀ ਆ।
ਹਾਂ, ਬਿਲਕੁਲ।
ਵੀਰ ਜੀ ਤਾਂ ਬਾਹਰ ਨੇ, ਹੈ ਤਾਂ ਔਖਾ ਹੀ ਹੈ, ਪਰ ਕਰੇ ਕਿਆ, ਕਹਿੰਦੇ ਰੋਟੀ ਖਾਤਰ ਬਹੁਤ ਕੁਝ ਕਰਨਾ ਪੈਂਦਾ, ਜਿੱਥੇ ਦਾਣਾ ਪਾਣੀ ਉੱਥੇ ਚੁੱਕ ਕੇ ਜਾਣਾ ਹੀ ਪੈਂਦਾ ਚੁਗਣ, ਹਨਾ?
ਚੁਗਣਾ ਹੀ ਪੈਂਦਾ ਜੀ, ਜੇ ਹੁਣ ਕਿਆ ਕਰੀਏ।
ਤੇ ਭਾਈ ਧੰਨਵਾਦ ਵੀਰ ਜੀ ਦਾ ਵੀ, ਵਿੱਕੀ ਦਾ ਵੀ, ਭੈਣ ਦਾ ਵੀ, ਵੀ ਜਿਹੜੇ ਚੱਕੀ ਫਿਰਦੇ ਆ, ਜਿਨ੍ਹਾਂ ਨੇ ਹਿੰਮਤ ਕਰਕੇ ਕਰਾਤਾ। ਨਹੀਂ ਜਿਵੇਂ ਵੀਰ ਜੀ ਨੂੰ ਤੇ ਹੈ ਤਾਂ ਔਖਾ ਹੀ ਸੀ, ਘਰ ਵਿੱਚ ਬੰਦਾ ਹੋਣਾ ਜ਼ਰੂਰੀ ਆ।
ਹਾਂ, ਹਨਾ? ਬਿਲਕੁਲ ਬਿਲਕੁਲ ਬਿਲਕੁਲ।
ਚੱਲ ਉਹਨਾਂ ਨੇ ਪੁੱਤ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਵੀ ਤੇਰਾ ਪੁੱਤ ਐਡੀ ਦੂਰ ਬੈਠਾ, ਪੁੱਤ ਬਣ ਕੇ ਹੀ ਉਹਨਾਂ ਨੇ ਉਹਨਾਂ ਦੀ ਸੇਵਾ ਕਰੀ ਆ। ਪਰਮਾਤਮਾ ਕਹਿੰਦੇ ਡੰਨ ਉਹਨਾਂ ਤੋਂ ਸੇਵਾ ਕਰਾ ਲਵੇ, ਉਹਦਾ ਕੋਈ ਵਿਗਾੜ ਨਹੀਂ। ਤੇ ਬਹੁਤ ਵਧੀਆ ਆਪਰੇਸ਼ਨ ਹੋ ਗਿਆ। ਮੈਂ ਸਵੇਰੋਂ ਵੀ ਗੱਲ ਕਰੀ ਦੀ, ਭੈਣ ਕਹਿੰਦੀ ਵੀ ਹੁਣ ਮਾਸੜ ਜੀ ਠੀਕ ਆ, ਰਾਤ ਵੀ ਰੋਟੀ ਪਾਣੀ ਖਾ ਲਿਆ ਤੇ ਹੁਣ ਵੀ ਚਾਹ ਚੂਹ ਪੀ ਲਿਆ।
ਤੇ ਅੱਜ ਸ਼ਾਇਦ ਸ਼ਾਮ ਤੱਕ ਛੁੱਟੀ ਹੋ ਜੂਗੀ।
ਉਹ ਨਾਰਮਲ ਆ ਹੁਣ ਸਾਰਾ ਕੁਝ ਤਾਂ ਫੋਨ ਤਾਂ ਆਪਾਂ ਨੇ ਕਰਕੇ ਪੁੱਛ ਲਿਆ ਤਾਂ।
ਹਾਂ। ਮੈਂ ਪੁੱਛਿਆ ਤੀ ਹਾਂ ਸਵੇਰੇ, ਉਹ ਕਹਿੰਦੇ ਵੀ ਠੀਕ ਆ ਹੁਣ, ਚਾਹ ਪਾਣੀ ਵੀ ਦੇਤੀ, ਵੀ ਹੁਣ ਫਰਕ ਆ, ਵੀ ਥੋੜਾ ਜਿਹਾ ਹੁਣ ਤੁਹਾਨੂੰ ਪਤਾ ਵੀ ਹਜੇ ਤਕਲੀਫ ਤਾਂ ਰਹਿਣੀ ਹੈ ਕਿਉਂਕਿ ਤਾਜ਼ਾ ਆਪਰੇਸ਼ਨ ਹੋਇਆ।
ਤਾਜ਼ਾ
ਆਪਰੇਸ਼ਨ ਦਾ ਛੋਟਾ ਹੋਵੇ ਬੜਾ, ਆਪਰੇਸ਼ਨ ਦਾ ਆਪਰੇਸ਼ਨ ਹੀ ਹੁੰਦਾ।
ਨਾਲੇ ਆਹ ਉਮਰ ਦੇ ਵਿੱਚ ਆ ਕੇ ਜੰਮਾ ਹੀ ਔਖਾ ਹੋ
ਹਾਂ, ਕਿਉਂਕਿ ਹੁਣ ਉਹ ਪਹਿਲੇ ਵਿਚਾਰੇ ਸਾਈਕਲ ਹੀ ਪਰ ਬੈਠੇ ਨੇ, ਹੈ ਤਾਂ ਤਕਲੀਫ ਬਹੁਤ ਆ, ਹੁਣ ਕਰੇ ਕਿਆ ਹਨਾ, ਵੀ ਜੇ ਕੋਈ ਰੋਗ ਆ ਹੁਣ ਉਹਨੂੰ ਵੀ ਅਹ, ਦੇਖਣਾ ਪੈਂਦਾ।
ਦੇਖਣਾ ਪੈਂਦਾ।
ਤੇ ਪਰਮਾਤਮਾ ਕਿਸੇ ਨੂੰ ਰੋਗ ਨਾ ਲਾਵੇ, ਦੁੱਖਾਂ ਤੋਂ ਤਾਂ ਬਹੁਤ ਦੂਰ ਰੱਖੇ। ਜਦ ਬੰਦੇ ਦੇ ਮਗਰ ਹੱਥ ਧੋ ਕੇ ਦੁੱਖ ਪੈ ਜਾਂਦੇ ਨੇ ਵੀ ਬਹੁਤ ਔਖਾ ਹੋ ਜਾਂਦਾ। ਹੁਣ ਇਹਨਾਂ ਨੂੰ ਦੋ ਤਿੰਨ ਸਾਲ ਹੋ ਗਏ ਵਿਚਾਰਿਆਂ ਨੂੰ ਚੱਕਰਾਂ 'ਚ ਫਿਰਦਿਆਂ ਨੂੰ।
ਬਿਲਕੁਲ ਇਹ ਹੈ।
ਤੇ ਇੱਕ ਜੀ ਅਸੀਂ ਅੱਜ ਆਹ ਦੇਸੀ ਜਿਹਾ ਜੁਗਾੜ ਅਸੀਂ ਵੀਡੀਓ ਦੇਖੀ।
ਦੇਸੀ ਜੁਗਾੜ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ, ਆਹ ਖੜਾ ਜੀ ਸਾਡਾ ਕੂਲਰ, ਰਾਤ ਤਕਰੀਬਨ ਇੱਕ ਡੇਢ ਵਜੇ ਹੀ ਸਾਨੂੰ ਇਹਨੇ ਧੋਖਾ ਦਿੱਤਾ।
ਇਹਨੇ ਧੋਖਾ ਦਿੱਤਾ। ਹਾਂ।
ਧੋਖਾ ਇਹਦੀ ਸੜ ਗਈ ਤੀ ਤੇ ਤਾਰ।
ਸਹੀ ਗੱਲ ਹੈ।
ਤੇ ਅਸੀਂ ਤਾਰ ਦੇ ਜੋੜ ਜੋੜ ਵੀ ਲਾਏ ਪਰ ਨਹੀਂ, ਕਹਿੰਦੇ
ਕੋਸ਼ਿਸ਼ ਬਹੁਤ ਕਰੀ ਕਾਰੀਗਰ ਨੇ, ਕਾਮਯਾਬ ਨਹੀਂ ਹੋਏ।
ਨਹੀਂ ਹੋਇਆ। ਪਰ
ਕਹਿੰਦੇ ਦੇਖ ਲਓ ਫਿਰ ਉਹੀ ਗੱਲ ਆ ਗਈ, ਜਿਸਕਾ ਕਾਮ ਉਸੀ ਕੋ ਸਾਜੇ।
ਉਸੀ ਕੋ ਸਾਜੇ।
ਹੈਂ? ਉਹੀ ਗੱਲ ਅਸੀਂ ਕੋਸ਼ਿਸ਼ ਬਹੁਤ ਕਰੀ ਤੀ ਵੀ ਮਾਲਕ ਨੇ ਰਾਤ ਵੀ ਅਸੀਂ ਕੋਈ ਆਹ ਤਾਰ ਪੱਟ ਕੇ ਇੱਧਰ ਨੂੰ, ਆਹ ਕਰਕੇ ਇੱਧਰ ਨੂੰ, ਪਰ ਇੱਕ ਵਾਰੀ ਸਾਡੀ ਮੋਟਰ ਚੱਲ ਗਈ ਤੀ ਪਾਣੀ ਵਾਲੀ।
ਜਿਹਦਾ ਕੰਮ ਆ, ਬਿਲਕੁਲ ਹਾਂ, ਜਿਹਦਾ ਕੰਮ ਆ ਬੰਦਾ। ਪਾਣੀ ਵਾਲੀ ਚੱਲ ਗਈ ਸੀ ਜੀ, ਪਰ ਕੂਲਰ ਨਹੀਂ ਚੱਲਿਆ।
ਕੂਲਰ ਨਹੀਂ ਚੱਲਿਆ। ਵਰਿੰਦਰ ਡੈਡੀ ਕਹਿੰਦਾ ਚੱਲ ਦੁਬਾਰਾ ਕੋਸ਼ਿਸ਼ ਕਰਕੇ ਦੇਖਦੇ ਵੀ ਕਿਆ ਹੁਣ ਕੂਲਰ ਵੀ ਘੁੰਮ ਜਵੇ ਹਵਾ ਲੈ ਨਹੀਂ, ਉਹ ਮੋਟਰ ਵੀ ਬੰਦ ਹੋ ਗਈ ਪਾਣੀ ਵਾਲੀ ਜਿਹੜੀ ਚੱਲਦੀ ਸੀ।
ਉਹ ਵੀ ਬੰਦ ਹੋ ਗਈ।
ਫਿਰ ਅਸੀਂ ਕਿਹਾ ਵੀ ਕਾਹਨੂੰ ਅਸੀਂ ਆਪਣਾ ਛੇੜ ਛੜੰਗੀ ਕਰਦੇ ਹਾਂ ਕੂਲਰ ਨਾਲ, ਵੀ ਇਹਨੂੰ ਖੜਾ ਰਹਿਣ ਦੋ, ਹੁਣ ਸਵੇਰੇ ਹੀ ਕੰਮ ਸਾਰੂਗੇ ਇਹਦਾ, ਦੇਖੂਗੇ। ਚਲੋ ਫਿਰ ਸਵੇਰੇ ਧੰਨਵਾਦ ਤੁਹਾਡਾ ਵੀ ਜੀ, ਤੁਸੀਂ ਸਵੇਰੋਂ ਲਿਆਏ ਮਿਸਤਰੀ ਨੂੰ ਤੇ ਇਹਨੂੰ ਸਮਰਾਤਾ।
ਮੈਨੂੰ ਪਤਾ ਤਾਂ ਮਿਸਤਰੀ ਮੈਨੂੰ ਇੱਕ ਇੱਕ ਦੁਪਹਿਰ ਨੂੰ ਗਰਮੀ ਬਹੁਤ ਪੈਂਦੀ ਆ।
ਹਾਂਜੀ ਹਾਂਜੀ।
ਦੂਆ ਨੰਬਰ ਸਾਨੂੰ ਹੁਣ ਕੂਲਰ ਬਿਨਾਂ ਸਰਦਾ ਨਹੀਂ।
ਨਾਲੇ ਆਏ ਵੀ ਅਗਲੇ ਨੂੰ ਵੀ ਸੌ ਕੰਮ ਨਿਕਲੇ ਹੋਣੇ ਤੇ ਸੀਜ਼ਨ ਆ।
ਸੀਜ਼ਨ ਆ ਹਾਂ, ਉਹ ਬਾਈ ਦਾ ਵੀ ਬਹੁਤ ਧੰਨਵਾਦ ਆਪਣੇ ਦਾ, ਉਹ ਵਿਚਾਰਾ ਇੱਕ ਬੋਲ ਕਹੇ ਤੇ ਜਦੇ ਆ ਜਾਂਦਾ, ਤੇ ਉਹ ਵਿਚਾਰਾ ਜਦੇ ਆ ਗਿਆ ਮੇਰੇ ਨਾਲ।
ਹਨਾ?
ਤੇ ਉਹਨੇ ਫਿਰ ਆਹ ਜਿਹੜੀ ਕੂਲਰ ਦੀ ਨਾਲ ਵਾਇਰਿੰਗ ਹੁੰਦੀ ਆ ਜੀ ਤਾਰ, ਉਹ ਬਦਲੀ। ਜਦੋਂ ਉਹਨੇ ਬਦਲੀ ਕਹਿੰਦਾ ਮੋਟਰ ਮੋਟਰ ਠੀਕ ਆ ਬਿਲਕੁਲ। ਚਲੋ ਪੈਸਾ ਨਹੀਂ ਦੁਖਦਾ ਹੁੰਦਾ ਹਨਾ, ਵੀ ਚੀਜ਼ ਠੀਕ ਹੋ ਗਈ। ਸਾਨੂੰ ਆਇਆ ਤਾਂ ਵੀ ਜੇ ਮੋਟਰ ਸੜ ਗਈ ਤਾਂ ਇੱਕ ਦੋ ਦਿਨ ਲੱਗ ਜਾਣੇ, ਅਸੀਂ ਕਿਆ ਕਰੂੰਗੇ, ਪਰ ਮੋਟਰ ਸਾਡੀ ਬਚ ਗਈ ਹੈ ਜੀ।
ਪਰ ਇੱਕ ਗੱਲ, ਜੇ ਮੋਟਰ ਇੱਕ ਵਾਰੀ ਖਰਾਬ ਹੋ ਜਾਵੇ ਨਾ, ਫਿਰ ਉਹ ਕਾਮਯਾਬ ਵੀ ਨਹੀਂ ਹੁੰਦੀ ਹੈਗੀ ਛੇਤੀ।
ਨਹੀਂ ਚੱਲ ਆਇਆ ਤਾਂ ਚੰਗੇ ਮਿਸਤਰੀ ਦੇ ਹੱਥ ਲੱਗੇ ਹੁਣ, ਆਇਆ ਤਾਂ ਕਿਤੇ ਨਹੀਂ ਜਾਂਦੀ।
ਹਾਂ, ਫਿਰ ਤਾਂ- ਤੇ ਆਹ ਹੁਣ ਸਾਡਾ ਵੀ ਦੇਸੀ ਜੁਗਾੜ ਜਿਹਾ ਦਿਖਾ ਦਿਓ, ਅਸੀਂ ਵੀਡੀਓ ਦੇਖੀ
ਤੇ ਅ, ਇਹਨਾਂ ਨੇ ਇੱਕ ਵੀਡੀਓ ਦੇਖ ਲਈ ਜੀ, ਕਹਿੰਦੇ ਜੀ ਕੂਲਰ ਜਿਹੜਾ ਸਾਡਾ ਏਸੀ ਵਰਗੀ ਹਵਾ ਦਊਗਾ। ਮੈਂ ਏਸੀ ਵਰਗਾ ਉਹਦੇ ਵਿੱਚ ਤਾਂ ਕਹਿੰਦੇ ਏਸੀ ਵਰਗੀ ਹਵਾ ਦਊਗਾ, ਵੀ ਤੁਸੀਂ ਆਹ ਚੀਜ਼ਾਂ ਲਿਆਓ ਤੇ ਐਦਾਂ ਐਦਾਂ ਕਰਕੇ ਦੇਖ ਲਓ।
ਸਾਡੇ ਕੋਲ ਪਈਆਂ ਸੀ ਜੀ ਚੀਜ਼ਾਂ, ਅਸੀਂ ਤਾਂ ਗੱਲ ਕਰ
ਤੇ ਮੈਂ ਕਿਹਾ ਹਾਂ ਬਿਲਕੁਲ, ਸਾਡੇ ਕੋਲ ਪਈਆਂ ਵੀ ਤੀਆਂ ਕੁਛ ਕੁਛ ਥੋੜ੍ਹੀਆਂ ਲਿਆਂਦੀਆਂ ਵੀ ਅਸੀਂ। ਫਿਰ ਮੈਂ ਕਿਹਾ ਵੀ ਚੱਲ ਦੇਖ ਲੈਂਦੇ ਹਾਂ ਕੋਈ ਪ੍ਰੋਜੈਕਟ ਕਰਕੇ ਵੀ ਸ਼ਾਇਦ ਮਾੜਾ ਮੋਟਾ ਦੁਪਹਿਰ ਨੂੰ, ਸ਼ਾਮ ਨੂੰ, ਰਾਤ ਨੂੰ ਮਾੜੀ ਮੋਟੀ ਸ਼ਾਂਤੀ ਮਿਲ ਜਾਵੇ ਗਰਮੀ ਤੋਂ।
ਸਹੀ।
ਵੀ ਏਸੀ ਊਸੀਆਂ ਦਾ ਤੁਹਾਨੂੰ ਚੱਕਰ ਆਏ ਆ ਵੀ ਇੱਥੇ ਇੱਕ ਤਾਂ ਬਿੱਲ ਦਾ ਔਖਾ ਹੋ ਜਾਂਦਾ, ਸਰਕਾਰੀ ਚੀਜ਼ ਆ, ਠੀਕ ਹੈ, ਸਾਨੂੰ ਆਪਣੇ ਆਪ ਤੇ ਵੀ ਚਾਹੀਦਾ। ਅਗਰ ਜੇ ਹੁਣ ਸਾਨੂੰ ਕਿਹਾ ਵੀ ਬਿੱਲ ਅਸੀਂ ਤਾਰੂਗੇ ਤਾਂ ਮਤਲਬ ਇਹ ਥੋੜ੍ਹੀ ਵੀ ਅਸੀਂ ਬਿਨਾਂ ਬਿਨਾਂ ਗੱਲ ਤੇ ਹੀ ਲਾਈਟ ਫੂਕੀ ਜਾਈਏ ਕਿ ਨਹੀਂ।
ਹੂੰ
ਹੁਣ ਸਾਨੂੰ ਪਤਾ ਵੀ ਸਾਡੇ ਕੂਲਰ ਨਾਲ ਸਰਦਾ, ਅਸੀਂ ਕੂਲਰ ਨਾਲ ਹੀ ਸਾਰਦੇ, ਪੱਖੇ ਵੀ ਹੈਗੇ ਆ, ਪਰ ਅੰਦਰ ਨਾ ਗਰਮੈਸ਼ ਜ਼ਿਆਦਾ ਹੋ ਜਾਂਦੀ ਆ ਪੱਖਿਆਂ ਨਾਲ।
ਨਾ ਸ਼ੀਸ਼ਿਆਂ ਕਰਕੇ, ਕਿਉਂਕਿ ਉਹ ਸ਼ੀਸ਼ੇ ਜ਼ਿਆਦਾ ਲੱਗੇ ਹੋਏ ਨੇ।
ਹਾਂ ਬਿਲਕੁਲ, ਪੱਖਿਆਂ ਦੇ ਅੰਦਰ ਗਰਮੈਸ਼ ਬਹੁਤ ਆ
ਸਿਆਲ ਵਿੱਚ ਮੌਜ ਵੀ ਬਹੁਤ ਹੈ ਇਹਨਾਂ ਦੀ ਵੀ ਅੰਦਰ ਬਿਲਕੁਲ ਠੰਡ ਨਹੀਂ, ਔਰ ਗਰਮੀ ਵਿੱਚ ਇਹਨਾਂ ਦਾ ਥੋੜਾ ਨੁਕਸਾਨ ਵੀ ਜ਼ਿਆਦਾ ਹੀ ਹੈ।
ਥੋੜ੍ਹਾ ਜਿਹਾ, ਬਹੁਤ ਜ਼ਿਆਦਾ।
ਹਾਂ,
ਰਾਤ ਮਨਿੰਦਰ ਕਹੇ ਪਾਪਾ ਡੇਢ ਦੋ ਵਜੇ ਤੂੰ ਐਂ ਕਰ,
ਇਹਨੇ ਛੱਤੀ ਦੇ ਛੱਤੀ ਪੱਖੇ ਚਲਾ ਕੇ ਦੇਖੇ ਰਾਤ ਵੀ ਕਿਹੜਾ ਪੱਖਾ ਠੰਡੀ ਹਵਾ ਦੇ ਰਿਹਾ, ਕਿਹੜਾ ਗਰਮ।
ਡੇਢ ਵਜੇ ਮੈਨੂੰ ਕਹਿੰਦਾ ਪਾਪਾ ਤੂੰ ਹੁਣ ਐਂ ਕਰ ਯਾਰ, ਤੂੰ ਮੈਨੂੰ ਬੀਬੀ ਕੋਲ ਪਾਪਾ ਛੱਡਿਆ।
ਹੂੰ
ਫਿਰ ਮੈਂ ਕਿਹਾ ਪੁੱਤ ਮੇਰੀ ਗੱਲ ਸੁਣ, ਆਪਾਂ ਤਾਂ ਬੇਰਾਮੀ ਆ ਵੀ ਹੁਣ ਆਪਾਂ ਨੂੰ ਠਾਲੂਗੇ ਵੀ ਬੀਬੀ ਕੁੰਡਾ ਖੋਲ ਅਸੀਂ ਆਉਂਦੇ ਹਾਂ, ਫਿਰ ਉਹਨਾਂ ਨੂੰ ਬਿਪਤਾ ਰਹਿਣੀ ਆ ਵੀ ਕਾਹਤੇ ਆਇਆ ਕਿਆ ਹੋਇਆ ਨਾ ਵੀ।
ਹੂੰ ਹੂੰ
ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਮਾੜਾ ਜਿਹਾ ਕੈੜਾ ਜਿਹਾ ਮਨ ਕਰਕੇ ਆਰਾਮ ਨਾਲ ਪੈ ਜਾ। ਫਿਰ ਜਾਣੀ ਕਿ ਇਹਨੂੰ ਨੀਂਦ ਆ ਗਈ ਤੀ, ਪਰ ਮੱਛਰ ਨਹੀਂ ਹੈ ਸਾਡੇ ਅੰਦਰ, ਬਹੁਤ ਘੱਟ ਆ।
ਹੂੰ
ਅੰਕਲ ਦੇਖੋ,
ਤੇ ਹੁਣ ਤੁਹਾਨੂੰ ਆਪਾਂ ਦਿਖਾ ਦਈਏ ਵੀ ਜੁਗਾੜ ਕਿਆ ਏ। ਤੇ ਪਹਿਲਾਂ ਤਾਂ ਜੀ ਇਹ ਮੇਰੇ ਮੂਹਰੇ ਲਿਆ ਕੇ ਰੱਖਤਾ ਇਹਨਾਂ ਨੇ ਆ ਚੱਕਰਾ। ਹੁਣ ਤੁਸੀਂ ਚੱਕਰਾ ਸੋਚੋਗੇ ਵੀ ਇਹ ਚੱਕਰਾ ਕਰਨਾ ਕਿਆ, ਤੁਹਾਨੂੰ ਸਾਰਾ ਕੁਝ ਅਸੀਂ ਦੱਸਦੇ ਜਾਵਾਂਗੇ, ਬਸ ਤੁਸੀਂ ਵੀਡੀਓ ਨੂੰ ਚੱਲਦੀ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਸੌਰੀ ਇਹਨਾਂ ਨੇ ਇੱਕ ਲਿਆ ਕੇ ਦੇਤੀ ਮੈਨੂੰ ਥੌੜੀ।
ਇੱਕ ਮਿੰਟ
ਮੈਂ ਕਿਹਾ ਇਹ ਭੰਨਣਾ?
ਇੱਕ ਆ
ਕਹਿੰਦੇ ਨਹੀਂ ਨਹੀਂ, ਕਹਿੰਦੇ ਭੰਨਣਾ ਨਹੀਂ, ਤੁਹਾਨੂੰ ਅਸੀਂ ਹੌਲੀ ਹੌਲੀ ਦੱਸਾਂਗੇ।
ਵੀ ਕਰਨਾ
ਫਿਰ ਪੰਜਾਂ ਮਿੰਟਾਂ ਬਾਅਦ ਇਹਨਾਂ ਨੇ ਮੈਨੂੰ ਲੱਭ ਲੁੱਭ ਕੇ ਦੇ ਦਿੱਤਾ ਜੀ ਪੇਚਕਸ। ਮੈਂ ਕਿਹਾ ਹੈ ਇਹ ਚੱਕਰ ਕੇ ਮੈਨੂੰ ਸਮਝਾ ਦਿਓ। ਕਹਿੰਦੇ ਨਹੀਂ ਜੀ ਅਸੀਂ ਨਹੀਂ ਦੱਸਣਾ। ਫਿਰ ਇਹਨਾਂ ਨੇ ਇੱਕ ਇੱਥੇ ਮੇਖ ਵੀ ਪਈ ਤੀ, ਉਹ ਕਿੱਥੇ ਰੱਖਤੀ?
ਉਹ ਮੈਂ ਅੰਦਰ ਰੱਖਿਆ ਸੀ, ਮੈਂ ਕਿਹਾ ਕਿਤੇ ਪੈਰ 'ਚ ਨਾ ਮਰਾ ਲਓ ਤੁਸੀਂ, ਵੀ ਕੰਮ ਖਤਮ ਹੋ ਗਿਆ ਸਾਡਾ।
ਉਹ ਅੰਦਰ ਰੱਖਤੀ, ਉਹ ਅੰਦਰ ਰੱਖਤੀ ਹੈ ਜੀ। ਫਿਰ ਇਹ ਕਹਿੰਦੇ ਵੀ ਲਓ ਜੀ ਐਦਾਂ ਐਦਾਂ ਕਰਕੇ ਇਹਦਾ ਕੰਮ ਕਰੋ। ਤੇ ਹੁਣ ਮੈਂ ਪਹਿਲਾਂ ਦੇਖਿਆ ਕਰਕੇ ਵੀ ਕਿਤੇ ਐ ਲੋ ਵੀ ਭੰਨੇ ਹੋ ਜਾਵੇ, ਤੁਸੀਂ ਕਹੋਗੇ ਲੈ ਵੀਡੀਓ ਬਣਾਉਣ ਲੱਗੇ ਪਹਿਲਾਂ ਬਣਾ ਕੇ ਤਾਂ ਦੇਖ ਲੈਂਦੇ, ਫਿਰ ਸਾਨੂੰ ਦੱਸ ਦਿੰਦੇ। ਲਓ ਜੀ ਆਹ ਚੱਕਰੇ ਨੂੰ ਕੱਢੀਆਂ ਗਲੀਆਂ, ਅਸੀਂ ਡਰਿਲ ਨਾਲ ਵੀ ਕੱਢ ਸਕਦੇ ਤੇ, ਪਰ ਲੇਕਿਨ ਅਸੀਂ ਕਿਹਾ ਵੀ ਹੁਣ ਡਰਿਲ ਕਿਹੜਾ ਲੈਣ ਜਾਊਗਾ, ਤੇ ਇਹਦੇ ਨਾਲ ਸੁਰਾਖ ਕੱਢੇ।
ਸੁਰਾਖ ਕਰਦੇ ਵਿੱਚ
ਤੇ ਆਹ ਚੱਕਰ ਇਹਨਾਂ ਨੇ ਮੇਰੇ ਤੇ ਥੌੜੀ ਨਾਲ ਭਨਾਇਆ। ਕਹਿੰਦੇ ਆਪਾਂ ਦੋ ਚੱਕਰਾ ਥੌੜੀ ਦੇ ਨਾਲ।
ਨਹੀਂ, ਇਹ ਭੰਨ ਇਹਨੇ ਨਹੀਂ ਭੰਨਿਆ ਵੀ ਨਹੀਂ ਹੈਗਾ।
ਹਾਂ ਹਾਂ
ਇਹ ਨਾ ਜਿਹੜੇ ਆਪਣੇ ਥੱਲੇ ਇੱਥੇ ਕੰਮ ਨਹੀਂ ਸੀ ਕਰਦੇ, ਜਿਹੜਾ ਸਾਡਾ ਜਿਹਾ ਮੇਨ ਰੋਡ ਬਣਿਆ, ਇਹਨਾਂ ਨੇ ਰੈਂਪ ਬਣਾਏ ਨੇ, ਉਹਨਾਂ ਨੇ ਲਿਆਂਦਾ ਸੀ।
ਹਾਂ
ਇਹ ਜਿਹੜੇ ਮਜ਼ਦੂਰ ਸੀ ਕੰਮ ਕਰਦੇ, ਪਾਣੀ ਪੀਣ ਨੂੰ ਠੰਡਾ, ਤੇ ਉਹਨਾਂ ਨੇ ਕਈ ਵਾਰੀ ਉਹਨਾਂ ਨੇ ਬਾਹਰ ਰੱਖਤਾ, ਜਿਵੇਂ ਸਾਡਾ ਡਾਲਰ ਆ ਉਹਨੂੰ ਐ ਵੀ ਕਿਤੇ ਲੱਸੀ ਪਈ ਆ, ਉਹਨੇ ਰੋਡ ਤਾਂ ਇਹ ਫੁੱਟ ਗਿਆ ਸੀ, ਮੈਂ ਸਾਂਭ ਕੇ ਰੱਖਿਆ ਸੀ। ਮੈਨੂੰ ਐ ਵੀ ਇਹ ਘੜੇ ਤੋਂ ਬਹੁਤ ਫਾਇਦਾ ਲੈ ਜਾਂਦਾ ਹੈ। ਜ਼ਰੂਰੀ ਨਹੀਂ ਵੀ ਆਪਾਂ ਠੰਡੇ ਪਾਣੀ ਵਾਸਤੇ, ਜਿੱਦਾਂ ਆਪਾਂ ਚੁੱਲ੍ਹਾ ਬਣਾਉਣਾ, ਉਹ ਗਰਮ ਗਿੱਠੀ ਜੀ ਹਨਾ ਅੱਗ ਰੱਖਣੇ ਵੀ ਬਣਾਉਣੇ, ਇਹਦੇ ਉੱਪਰ ਬਣ ਜਾਂਦੀ ਆ ਉਹ।
ਮੰਮਾ
ਤੇ ਮੈਂ ਸਾਂਭ ਕੇ ਰੱਖਿਆ ਤੇ ਅੱਜ ਇਹ ਕੋਈ ਕੰਮ ਆ ਗਿਆ। ਕਹਿੰਦੇ ਵੀ ਚੀਜ਼ ਪਈ ਕਿਤੇ ਕੰਮ ਆ ਜਾਂਦੀ ਆ। ਤੇ ਅਸੀਂ ਹਾਂ, ਅਸੀਂ ਵੀਡੀਓ ਦੇਖੀ ਤੇ ਫਿਰ
ਹਾਂ, ਚੀਜ਼ ਕਦੇ ਖਰਾਬ ਨਹੀਂ ਹੁੰਦੀ, ਵੇਸਟ ਨਹੀਂ ਹੁੰਦੀ। ਤੇ ਲੱਗ ਗਏ।
ਲੱਗ ਗਏ।
ਹੁਣ ਇਹ ਕਹਿੰਦੇ ਵੀ ਇਹਨੂੰ ਚੱਕਰੇ ਨੂੰ ਰੱਖੋ ਜੀ ਕੂਲਰ ਦੇ ਵਿੱਚ।
ਆਲੇ ਦੁਆਲੇ ਡਿੱਕਰੀਆਂ।
ਤੇ ਹੁਣ ਤੁਹਾਨੂੰ ਆਪਾਂ ਸਾਰਾ ਕੁਝ ਵੀਡੀਓ ਵਿੱਚ ਦਿਖਾਉਂਦੇ ਜਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਹਵਾ ਵਾਕਈ ਏਸੀ ਵਰਗੀ ਦਿੰਦਾ ਹੈ। ਜੇ ਨਾ ਦਿੱਤੀ, ਇਹ ਘੜਾ ਹੋ ਗਿਆ ਖਰਾਬ, ਤਾਂ ਚਰਨਜੀਤ ਕੌਰ ਤੇ ਮਨਿੰਦਰ ਦੇਣਗੇ ਮੈਨੂੰ ਪੈਸੇ, ਕਿਉਂਕਿ ਇਹਨਾਂ ਨੇ ਬਰਬਾਦੀ ਮੇਰੀ ਕਰਾਤੀ।
ਮੇਰੇ ਕੋਲ ਤਾਂ ਲੈ ਲੈ ਮੇਰੇ ਕੋਲ ਤਾਂ ਹੈ ਵੀ ਨਹੀਂ ਰੋਟੀ।
ਹਾਂ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲਿਆ ਕੇ ਦੇ ਮੈਨੂੰ।
ਨਾ ਨਾ ਕੋਈ ਨਾ, ਅਸੀਂ ਦੇ ਦੂੰਗੇ, ਪਰ ਜਿਨ੍ਹਾਂ ਨੇ ਵੀਡੀਓ ਦਿਖਾਈ ਕੋਈ ਤਾਂ ਚੱਲ ਜੇ ਸੌ ਪਰਸੈਂਟ ਨਹੀਂ ਤਾਂ ਦਸ ਪਰਸੈਂਟ, ਪੰਜਾਹ ਪਰਸੈਂਟ ਕੁਛ ਤਾਂ ਫਾਇਦਾ ਹੋਊਗਾ ਹੀ। ਐ ਤਾਂ ਨਹੀਂ ਅਗਲਾ ਵੀਡੀਓ ਬਣਾਉਂਦਾ। ਹੁਣ ਆਪਾਂ ਬਣਾਉਂਦੇ, ਜੇ ਕੋਈ ਆਪਾਂ ਨੂੰ ਫਾਇਦਾ ਹੁੰਦਾ ਆਪਾਂ ਤਾਂ ਹੀ ਦੱਸਦੇ ਆ।
ਹਾਂ ਚਲੋ ਆਪਾਂ ਬਿਲਕੁਲ।
ਤੇ ਬਾਕੀ ਇਹ ਤਾਂ ਆਪਾਂ ਨੂੰ ਵੀ ਪਤਾ ਮਨਿੰਦਰ ਡੈਡੀ ਵੀ ਇਹ ਚੀਜ਼ ਠੰਡੀ ਹੁੰਦੀ ਆ, ਮਿੱਟੀ ਇਹ ਪਕਾਈ ਹੋਈ ਇਹ ਠੰਡੀ ਰਹਿੰਦੀ ਆ।
ਹਾਂ ਇਹ ਹਾਂ ਇਹ ਹੈ ਵੀ ਠੰਡੀ ਰਹਿੰਦੀ ਹੈ ਮਿੱਟੀ,
ਹੁਣ ਜਦ ਆਪਾਂ ਘੜੇ 'ਚ ਪਾਣੀ ਪੀਂਦੇ ਆ, ਆਪਾਂ ਇੱਥੇ ਤੇ ਫਾਇਦਾ ਪਤਾ ਲੱਗ ਜਾਂਦਾ ਵੀ ਘੜੇ ਦਾ ਪਾਣੀ ਠੰਡਾ ਹੁੰਦਾ ਹਨਾ।
ਠੰਡਾ ਰਹਿੰਦਾ ਪਾਣੀ।
ਫਿਰ ਜਦ ਹੁਣ ਇਹ ਵਿੱਚ ਪਾਣੀ ਦੇ ਵਿੱਚ ਰੱਖੂਗੇ ਤਾਂ ਪਾਣੀ ਵੀ ਤਾਂ ਠੰਡਾ ਹੀ ਹੋਊਗਾ।
ਬਿਲਕੁਲ। ਚਲੋ ਜੀ, ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਆਪਾਂ ਤੁਹਾਨੂੰ ਇਹ ਪ੍ਰੋਜੈਕਟ ਨੂੰ ਬਣਾ ਕੇ ਦਿਖਾਈਏ। ਤੇ ਚਲੋ ਠੀਕ ਹੈ ਜੀ, ਬਣਦੇ ਰਹੇ ਸਾਡੇ ਵੀਡੀਓ।
ਜੇ ਤਾਂ ਜੀ ਸਾਡਾ ਪਾਣੀ ਠੰਡਾ ਰਿਹਾ ਕੂਲਰ ਦਾ, ਫਿਰ ਤੁਸੀਂ ਵੀ ਸਾਡੇ ਕਹੇ ਤੇ ਇੱਕ ਵਾਰ ਨਹੀਂ ਨਹੀਂ ਵੀ ਕੂਲਰ ਦੀ ਵੀ ਠੰਡੀ ਹਵਾ
ਪਾਣੀ ਦਾ ਜੀ ਠੰਡਾ ਹੀ ਰਹਿੰਦਾ, ਪਾਣੀ ਗਰਮ ਨਹੀਂ ਹੁੰਦਾ। ਬਸ ਫਰਕ ਇੰਨਾ ਕਿ ਵੀ ਇਹ ਠੰਡੀ ਹਵਾ ਨਹੀਂ ਦਿੰਦਾ।
ਨਹੀਂ ਜੇ ਦਊਗਾ ਜੀ, ਫਿਰ ਤੁਹਾਨੂੰ ਦੱਸਦੇ ਆ, ਫਿਰ ਤੁਸੀਂ ਵੀ ਇੱਕ ਵਾਰੀ ਸਾਡੇ ਕਹਿਣ ਤੇ
ਨਹੀਂ ਦੱਸਦੇ ਕਿ ਬਸ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਕਰਦੇ ਦਿਖਾਈ ਜਾਵਾਂਗੇ। ਤੁਸੀਂ ਜ਼ਰੂਰ ਇਦਾਂ ਟਰਾਈ ਕਰਦੇ ਦੇਖੋ ਜੀ।
ਪਰ ਤੁਸੀਂ ਵੀ ਕੋਈ ਟਰਾਈ ਕਰਕੇ ਦੇਖਿਓ ਇੱਕ ਵਾਰੀ ਜ਼ਰੂਰ।
ਚੱਲ ਵੀ ਚੱਲੀਏ। ਚਲੋ ਜੀ, ਪਹਿਲਾਂ ਆਪਾਂ ਇਹਨੂੰ ਪਹਿਲਾਂ ਹੁਣ ਏਸੀ ਬੰਦ ਕਰਾ ਦੇਣੇ ਆਪਾਂ ਨੇ, ਜਿਨ੍ਹਾਂ ਨੇ ਮੇਰੇ ਵੀਰ ਭੈਣਾਂ ਭਰਾਵਾਂ ਨੇ ਏਸੀ ਲਾਏ ਹੋਏ।
ਹਾਂਜੀ, ਫਿਰ ਅਸੀਂ ਏਸੀ ਬੰਦ ਕਰਾਉਣੇ ਅੱਜ। ਲਿਆਓ ਮੈਨੂੰ ਫੜਾਓ ਤੁਸੀਂ ਕੈਮਰਾ, ਤੁਸੀਂ ਕਰੋ ਹੁਣ ਜਿਹੜਾ ਕੁਝ ਕਰਨਾ ਤੁਹਾਨੂੰ ਅੱਗੇ।
ਤੂੰ ਵੀ ਰੱਖ ਲੈ।
ਲਓ ਜੀ, ਮਨਿੰਦਰ ਡੈਡੀ ਲੱਗੇ ਪ੍ਰੋਜੈਕਟ ਸ਼ੁਰੂ ਕਰਨ।
ਲਓ ਜੀ, ਪਹਿਲਾਂ ਤਾਂ ਹੁਣ ਆਪਾਂ ਉੱਥੇ ਖੜ ਜਾਣੀ, ਨਾਲੇ ਮੇਰੀ ਨਾਲ ਫੋਟੋ ਖਿੱਚ ਹੋ ਜਾਣੀ ਆ। ਤੇ ਹੁਣ ਆਹ ਘੜਾ ਦਿੱਤਾ ਤਾਂ ਜੀ ਆਪਾਂ ਨੇ, ਜਿਹੜੀਆਂ ਇਹਨਾਂ ਨੇ ਮੇਰੇ ਤੇ ਮੇਖਾਂ ਨਾਲ ਬਣਾਇਆ, ਗਲੀਆਂ ਕੱਢੀਆਂ।
ਹੁਣ ਅਸੀਂ ਰੱਖ
ਤੇ ਹੁਣ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਰੱਖ ਦੇਣਾ ਘੜਾ, ਠੀਕ ਹੈ।
ਮਨਿੰਦਰ ਪਰੇ ਹੋ ਜਾ।
ਫਿਰ ਇਸ ਤੋਂ ਬਾਅਦ
ਤੇ ਇੱਕ ਹੋਰ ਆ ਜੀ, ਜਿਹੜੀ ਆਹ ਮੋਟਰ ਆ ਪਾਣੀ ਵਾਲੀ, ਇਹਦੇ ਵਿੱਚ ਹੋਣੀ ਚਾਹੀਦੀ ਹੈ।
ਹੂੰ ਇਹਦੇ ਵਿੱਚ
ਮਨਿੰਦਰ ਇੱਥੇ ਸਾਈਡ ਨੂੰ ਹੋ, ਮੈਨੂੰ ਨਾਲੇ ਉਹ ਸਮਾਨ ਫੜਾ ਜਿਹੜਾ ਉਹ ਪਿਆ। ਤੇ ਆਹ ਜਿਹੜੀਆਂ ਠੀਕਰੀਆਂ ਆਪਾਂ ਨੇ ਬਣਾਈਆਂ ਹੈ ਘੜੇ ਦੀਆਂ, ਇਹਨਾਂ ਦੇ ਨਾਲ ਆਪਾਂ ਨੇ ਆਲੇ ਦੁਆਲੇ ਭਰ ਦੇਣਾ।
ਘੜੇ ਦੇ ਸੈਂਟਰ 'ਚ ਇਹਨੂੰ ਕਰ ਦਿਓ ਹਨਾ, ਵੀ ਘੜਾ ਵੀ ਹਿੱਲੇ ਘੱਟ।
ਜਦ ਭਰ ਗਿਆ ਘੜਾ ਫੇਰ ਕਿੱਥੇ ਲੈਣਾ?
ਹੂੰ ਮਨਿੰਦਰ ਲਾਜ ਰੱਖ ਲਈ ਮੰਮੀ ਦੀ।
ਹੋਰ
ਮਨਿੰਦਰ ਮੰਮੀ ਦੀ ਲਾਜ ਰੱਖ ਲਵੇ। ਅੱਜ ਕੂਲਰ ਏਸੀ ਬੰਦ ਕਰਾਉਣੇ ਅੱਜ ਅਸੀਂ ਏਸੀ।
ਗੱਲ ਆਇਆ ਸਾਡੇ ਕੋਲ ਘੜੇ ਵੀ ਘੱਟ ਆ, ਘੜੇ ਚਾਹੀਦੇ ਆ ਘੱਟੋ ਘੱਟ ਦੋ ਜਾਂ ਤਿੰਨ।
ਹੂੰ ਹੂੰ
ਕੋਈ ਵੀ ਘਰ ਦੇ ਵਿੱਚ ਪਿਆ ਹੋਵੇ ਜਾਂ ਤੁਸੀਂ ਪੰਜਾਹ ਕੁ ਰੁਪਏ ਦਾ ਘੜਾ ਆਉਂਦਾ ਉਹ ਲੈ ਕੇ ਵਰਤ ਸਕਦੇ ਆ। ਅਸੀਂ ਪਹਿਲਾਂ ਇਹ ਪ੍ਰੋਜੈਕਟ ਤਿਆਰ ਕਰਕੇ ਦੇਖਿਆ, ਕਿਉਂਕਿ ਜਿਹੜੀ ਸਾਡੇ ਕੋਲ ਚੀਜ਼ ਪਈ ਸੀ, ਜੇ ਸਾਨੂੰ ਲੱਗਿਆ ਕਿਤੇ
ਮਨਿੰਦਰ ਉੱਥੇ ਪਿਆ।
ਰੱਖਤੇ ਅਸੀਂ ਅਸੀਂ ਰੱਖਤੇ ਜੀ।
ਚਲੋ।
ਹੁਣ ਇਹਦੇ ਵਿੱਚ ਜੀ
ਮਾੜੀ ਚਾਰੀ ਚਾਰੇ ਪਾਸੇ ਮਾਰਦੇ ਨਿਗਾਹ। ਤੇ ਹੁਣ ਆਪਾਂ ਨੇ ਇਹ ਭਰ ਦਿੱਤਾ ਕੰਕਰੀਟ, ਥੋੜੀ ਘੱਟ ਆ ਸਾਡੇ ਪਾ, ਤੇ ਜਿੰਨੀ ਸਾਡੇ ਕੋਲ ਹੈਗੀ ਤੀ ਪਹਿਲਾਂ ਅਸੀਂ ਟਰਾਈ ਕਰੀ ਆ।
ਹੂੰ
ਤੇ ਠੀਕ ਆ।
ਹੂੰ।
ਹੁਣ ਅਸੀਂ ਇਹਨੂੰ ਪਾਣੀ ਨਾਲ ਭਰ ਦੇਣਾ ਜੀ, ਠੰਡੇ ਨਾਲ, ਠੀਕ ਆ। ਤੇ ਲੈ ਵੀ ਮੋਟਰ ਚਲਾਓ।
ਲੋ ਜੀ, ਹੁਣ ਮੇਰੇ ਪਾਪਾ
ਫੋਨ ਵੱਜਦਾ।
ਕਿਹਦਾ?
ਘਰੋਂ ਭਰ ਲਈ।
ਲੋਕੜਾ।
Incoming voice call from Lehal Saab.
ਹੁਣ ਹੁਣ
Incoming voice call from Lehal Saab.
ਜੀ ਪਾਣੀ ਦੇ ਨਾਲ ਕੂਲਰ ਅਸੀਂ ਭਰ ਲਿਆ ਤੇ ਚੱਕਰਾ ਵੀ ਸਾਡਾ ਵਿੱਚ ਪਿਆ। ਤੇ ਇੰਨਾ ਜ਼ਰੂਰ ਧਿਆਨ ਰੱਖਿਓ, ਜਿਹੜੀ ਆ ਮੋਟਰ ਆ ਨਾ, ਮੋਟਰ ਪਾਣੀ ਵਾਲੀ, ਆਹ ਜਿਹੜੀ ਕੂਲਰ ਵਾਲੀ, ਇਹ ਵਿੱਚ ਹੋਣੀ ਚਾਹੀਦੀ ਆ। ਤੇ ਇਹਨੂੰ ਚੰਗੀ ਤਰ੍ਹਾਂ ਠੀਕਰੀਆਂ ਨਾਲ ਭਰ ਲਿਓ, ਕਿਉਂਕਿ ਸਾਡੇ ਕੋਲ ਘੜੇ ਇੱਥੇ ਘਰੇ ਪਏ ਤੇ ਥੋੜੇ। ਤੇ ਹੁਣ ਆਪਾਂ ਇਹਨੂੰ ਚਲਾ ਕੇ ਦੇਖਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਵਾਕਈ ਦੀ ਹਵਾ ਹੈ ਏਸੀ ਵਰਗੀ। ਜੇ ਨਾ ਹੋਈ ਤਾਂ ਫਿਰ ਚਰਨਜੀਤ ਕੌਰ ਤੇ ਮਨਿੰਦਰ ਮੈਨੂੰ ਦੇਣਗੇ ਜੀ ਪੈਸੇ। ਤੇ ਹੁਣ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦੱਸਦੇ ਹਾਂ।
ਯਾਰ ਹੀ ਆ ਗਿਆ, ਮੰਮੀ ਨੇ ਕਮਾਲ ਕਰਤਾ।
ਮੰਮੀ ਨੇ?
ਹਾਂਜੀ, ਦੇਖੋ ਬੈਠ ਕੇ।
ਉਹ ਵਾਕਈ ਬਾਈ, ਹਵਾ ਇੰਨੀ ਠੰਡੀ। ਚਰਨਜੀਤ, ਕਿਆ ਬਾਤ ਆ ਯਾਰ, ਤੁਸੀਂ ਪਾਸ ਹੋ ਗਏ ਬਾਈ। ਮਨਿੰਦਰ, ਤੁਸੀਂ ਪਾਸ ਹੋ ਗਏ ਹਨਾ। ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਪ੍ਰੋਜੈਕਟ ਕਰਕੇ ਦੇਖਿਓ ਘਰ ਦੇ ਵਿੱਚ। ਤੇ ਹੁਣ ਠੀਕ ਆ ਜੀ, ਸਾਨੂੰ ਦੇ ਦਿਓ ਆਗਿਆ। ਵੀਡੀਓ ਨੂੰ ਸਾਡੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ।